ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਮੀਟਿੰਗ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਵੱਲੋਂ ਜਿਹੜੀਆਂ ਪ੍ਰਮੁੱਖ ਜਥੇਬੰਦੀਆਂ ਨੂੰ ਸੱਦਾ ਦੇ ਕੇ ਇੱਥੇ ਸੱਦੀ ਗਈ ਸੀਗੀ। ਇਹਦੇ ਵਿੱਚ ਜਿਹੜੇ ਮੇਨ ਉਹਨਾਂ ਨੇ ਮੁੱਦੇ ਚੁੱਕੇ ਨੇ, ਉਹਦੇ 'ਚ ਇਹੀ ਸੀ ਕਿ ਸੰਗਤ ਵੱਲੋਂ ਜਾਂ ਜਥੇਬੰਦੀਆਂ ਵੱਲੋਂ ਜਾਂ ਜਿਹੜੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ ਮਦਦ ਪਹੁੰਚਾਉਣ ਹੜ੍ਹ ਪੀੜਤ ਲੋਕਾਂ ਲਈ, ਉਹਨਾਂ ਨੂੰ ਵਧੀਆ ਢੰਗ ਨਾਲ, ਸੁਚਾਰੂ ਢੰਗ ਨਾਲ ਕਿਵੇਂ ਚਲਾਇਆ ਜਾ ਸਕੇ, ਉਹਨਾਂ ਦੇ ਕਹਿ ਲਓ ਉਹਨਾਂ ਦੇ ਘਰਾਂ ਤੱਕ ਕਿੱਦਾਂ ਪਹੁੰਚਿਆ ਜਾ ਸਕੇ, ਉਹਨਾਂ ਦੇ ਘਰ ਕਿਵੇਂ ਬਣਾਏ ਜਾ ਸਕਣ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਦਦ ਹੈ ਉਹ ਪ੍ਰੋਪਰ ਢੰਗ ਨਾਲ ਅਸੀਂ ਕਿਵੇਂ ਕਰ ਸਕੀਏ। ਨਹੀਂ, ਬਹੁਤ ਸੋਹਣੇ ਢੰਗ ਨਾਲ ਉਹਨਾਂ ਨੇ ਕਿਹਾ ਕਿ ਵੀ ਅਸੀਂ ਸਾਰੇ ਜਣੇ ਰਲ ਕੇ ਚੱਲੀਏ ਤਾਂ ਕਿ ਆਪਾਂ ਕਿਧਰੇ ਵੀ ਜਿਹੜਾ ਕੋਈ ਸਮਾਨ ਵੇਸਟ ਨਾ ਹੋਵੇ, ਕਿਸੇ ਵੀ ਤਰ੍ਹਾਂ ਦੀ ਜਾ ਕੇ ਕਹਿ ਲਓ ਮਿਸਗਾਈਡੈਂਸ ਨਾ ਹੋਵੇ। ਜਿਹੜੇ ਲੋਕ ਦੁਨੀਆ ਇੰਨੀ ਦੂਰ ਦੂਰ ਤੋਂ ਪਿਆਰ ਨਾਲ ਸਮਾਨ ਦੇਣ ਆਉਂਦੇ ਨੇ, ਤਾਂ ਕਿ ਉਹ ਜਿਹੜੇ ਲੋੜਵੰਦ ਪਰਿਵਾਰਾਂ ਤੱਕ ਹੈ ਉਹ ਪ੍ਰੋਪਰ ਢੰਗ ਨਾਲ ਪਹੁੰਚਾਇਆ ਜਾ ਸਕੇ। ਨਹੀਂ, ਸਾਰੇ ਸਹਿਮਤ ਨੇ ਜੀ। ਪੋਰਟਲ ਜਿਹੜਾ ਉਹ ਤਿਆਰ ਕਰ ਦਿੱਤਾ ਗਿਆ ਆ ਔਰ ਮੈਨੂੰ ਲੱਗਦਾ ਅੱਜ ਜਾਂ ਕੱਲ੍ਹ ਦੇ ਵਿੱਚ ਉਹ ਜਿਹੜਾ ਕਹਿ ਲਓ ਸੰਗਤ ਦੇ ਸਾਹਮਣੇ ਰੂਬਰੂ ਕਰ ਦਿੱਤਾ ਜਾਏਗਾ। ਉੱਥੇ ਜਿਹੜੇ ਲੋੜਵੰਦ ਪਰਿਵਾਰ ਨੇ ਉਹ ਵੀ ਆਪਣਾ ਜਿਹੜਾ ਆ ਪ੍ਰੋਬਲਮ ਉੱਥੇ ਰੱਖ ਸਕਦੇ ਨੇ। ਜਿਹੜੇ ਜਥੇਬੰਦੀਆਂ ਜਾਂ ਜਿਹੜੀਆਂ ਐਨਜੀਓਜ਼ ਜਾਂ ਜਿਹੜੇ ਜਿਹੜੇ ਪਿਆਰੇ ਲੋਕ ਉਹਨਾਂ ਤੇ ਕੰਮ ਕਰ ਰਹੇ ਨੇ, ਉਹ ਵੀ ਆਪਣਾ ਜਿਹੜੀ ਸਹਾਇਤਾ ਨੇ ਉਹ ਉੱਥੇ ਆਪਣੀ ਅਪਡੇਟ ਕਰ ਸਕਦੇ ਨੇ।
ਹੁਣ ਕੀ ਹਾਲਾਤ ਹੈ?
ਕਿਉਂਕਿ ਪਾਣੀ ਤਾਂ ਉਤਰ ਗਿਆ, ਪਰ ਪਾਣੀ ਉਤਰਨ ਤੋਂ ਬਾਅਦ ਚੋਂ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇ, ਲੋਕਾਂ ਦੇ ਘਰਾਂ 'ਚ ਚਿੱਕੜ ਹੈ, ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਉਹਨਾਂ ਤੇ ਜ਼ਿਆਦਾ ਫੋਕਸ ਕਰਨ ਦੀ ਲੋੜ ਹੈ। ਕਿਉਂਕਿ ਧੁੱਪ ਚੜ੍ਹਨ ਦੇ ਨਾਲ ਨਾਲ ਜਿਹੜੇ ਬਣੇ ਘਰ ਸੀਗੇ, ਜਿਹੜੇ ਥੋੜ੍ਹੇ ਕਰੈਕ ਸੀਗੇ, ਉਹ ਜ਼ਿਆਦਾ ਡਿੱਗਣੇ ਸ਼ੁਰੂ ਹੋ ਗਏ ਨੇ। ਸੋ ਹੁਣ ਜਿੱਦਾਂ ਜਿੱਦਾਂ ਇਹ ਅਸੈਸਮੈਂਟ ਹੋਏਗੀ, ਉੱਦਾਂ ਉੱਦਾਂ ਸਾਨੂੰ ਜਿਹੜੀਆਂ ਪ੍ਰੋਪਰ ਪ੍ਰੋਬਲਮਸ ਨੂੰ ਪਤਾ ਲੱਗਣਗੀਆਂ।
ਆਖਰੀ ਸਵਾਲ, ਪ੍ਰਧਾਨ ਮੰਤਰੀ ਨੇ ਜਿਹੜਾ ਰਾਹਤ ਪੈਕੇਜ ਭੇਜਿਆ, ਉਹ ਜਾਇਜ਼ ਹੈ?
ਨਹੀਂ ਜੀ, ਉਹਨਾਂ ਨੂੰ ਮੁਬਾਰਕ ਜਿੰਨਾ ਵੀ ਭੇਜਿਆ ਆ। ਇਹ ਸਰਕਾਰਾਂ ਨੇ ਦੇਖਣਾ, ਸਾਡਾ ਕੰਮ ਸੇਵਾ ਵੱਲ ਤੱਕ ਹੈ, ਅਸੀਂ ਸੇਵਾ ਵੱਲ ਦੇਖਣਾ।
ਅੱਜ ਜਿੱਥੇ ਆਪਾਂ ਖੜੇ ਆ, ਇਹ ਉਹ ਏਰੀਆ ਜਿੱਥੇ ਤਾਰਾਂ ਟੱਪ ਕੇ ਆ ਕੇ ਜ਼ਿਮੀਂਦਾਰ ਨੂੰ ਆਪਣੀ ਕਾਸ਼ਤ ਕਰਨੀ ਪੈਂਦੀ ਹੈ ਤੇ ਇਹਦੇ ਅੰਦਰ ਇੱਕ ਬੰਨ੍ਹ ਵੀ ਆ ਬਹੁਤ ਵੱਡਾ, ਜਿਹੜਾ ਲੋਕਾਂ ਨੇ ਆਪ ਲਾ ਕੇ ਕੁਛ ਤਾਂ ਪੈਲੀ ਬਚਾ ਲਈ, ਪਰ ਕੁਛ ਜਿਹੜੀ ਪੈਲੀ ਇਹਨਾਂ ਦੀ ਉਸ ਬੰਨ੍ਹ ਨੂੰ ਤੋੜ ਕੇ ਲਗਭਗ ਬਹੁਤ ਸਾਰੀ ਜਿਹੜੀ ਬੀਜੀ ਹੋਈ ਫਸਲ ਉਹਨੂੰ ਨੁਕਸਾਨ ਆ ਗਿਆ। ਕੱਲ੍ਹ ਅਸੀਂ ਬੈਠ ਕੇ ਫੈਸਲਾ ਕੀਤਾ, ਕਿਉਂਕਿ ਇਹਨਾਂ ਨੇ ਸਾਡੇ ਗਗਨ ਵਲਟੋਹਾ, ਸਾਡੇ ਪੱਖੋਕੇ ਸਾਹਿਬ, ਕੁਸ਼ਵਾਹਾ ਸਾਹਿਬ ਐਗਜ਼ੈਕਟਿਵ ਦੇ ਮੈਂਬਰ, ਮਹਿਤਾ ਸਾਹਿਬ, ਜੋਧ ਸਿੰਘ ਸਮਰਾ, ਕਿ ਇਹ ਇਹਨਾਂ ਨੂੰ ਤੁਰੰਤ ਲੋੜ ਆ ਡੀਜ਼ਲ ਦੀ, ਕਿਉਂਕਿ ਇਹ ਅੰਦਰ ਜਾ ਕੇ ਪਰਮਿਸ਼ਨ ਲੈ ਕੇ ਬਾਰਡਰ ਇਹਨਾਂ ਨੂੰ ਬੰਨ੍ਹ ਲਾਉਣਾ ਪੈਂਦਾ ਤੇ ਮੂਹਰੇ ਕਣਕ ਦੀ ਜਿਹੜੀ ਬਿਜਾਈ ਆ ਉਹ ਵੀ ਲਾਗੇ ਆ ਗਈ ਆ। ਸੋ ਇਸ ਕਰਕੇ ਅਸੀਂ ਇਕੱਲੇ ਫਿਰ ਫੈਸਲਾ ਕੀਤਾ ਇਹਦਾ ਕਿ ਇਹਨਾਂ ਨੂੰ ਤੁਰੰਤ ਅਸੀਂ ਅੱਜ ਤਿੰਨਾਂ ਪਿੰਡਾਂ ਨੂੰ ਇਹ ਬੰਨ੍ਹ ਲਾਉਣ ਲਈ 6000 ਲੀਟਰ ਜਿਹੜਾ ਤੇਲ ਆ ਉਹ ਅੱਜ ਅਸੀਂ ਇੱਥੇ ਮੁਹੱਈਆ ਕਰਾ ਦਿੱਤਾ। ਸਾਰੇ ਆਹ ਟਰੈਕਟਰ ਟਰਾਲੀਆਂ ਸਾਰੇ ਲੱਗੇ ਹੋਏ ਆ ਤੇ ਕਿਉਂਕਿ ਜਿੱਲੇ ਬੰਨ੍ਹ ਮਜ਼ਬੂਤ ਹੈ ਕੰਮ ਤਾਂ ਸਰਕਾਰਾਂ ਦਾ, ਪਰ ਸਰਕਾਰਾਂ ਤਾਂ ਹੁਣ ਚੁੱਪ ਕਰਕੇ ਬਹਿ ਗਈਆਂ। ਤੇ ਇਹਨਾਂ ਲੋਕਾਂ ਦਾ ਮੈਂ ਧੰਨਵਾਦ ਵੀ ਕਰਦਾ, ਮਨ ਦੇ ਵਿੱਚ ਇਹਨਾਂ ਦਾ ਮੈਂ ਗਦਗਦ ਵੀ ਹਾਂ ਕਿ ਇਹਨਾਂ ਦਾ ਜਜ਼ਬਾ ਕਿੱਡਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਇਕੱਤਰ ਹੋ ਕੇ ਇਹ ਸਾਰੇ ਬੰਨ੍ਹ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਮੈਂ ਪਿੱਛੇ ਵੀ ਕਹਿ ਗਿਆ ਤੇ ਹੁਣ ਵੀ ਕਹਿਣਾ, ਜਿੱਲੇ ਕੁਦਰਤ ਦਾ ਕਹਿਰ ਵਰਸਦਾ ਉਸ ਵੇਲੇ ਕੋਈ ਅਮੀਰ ਗਰੀਬ ਕੋਈ ਨਹੀਂ ਦੇਖਿਆ ਜਾਂਦਾ ਕਿਹੜੇ ਜਾਤ, ਧਰਮ, ਮਜ਼ਹਬ ਦੇ ਨਾਲ ਜਿਹੜਾ ਸੰਬੰਧ ਰੱਖਦਾ। ਅਸੀਂ ਪਿਛਲੇ ਦਿਨੀ ਫਰੋਮ ਡੇ 1 ਅਸੀਂ ਯਤਨ ਕੀਤਾ ਸੀ ਲੰਗਰ ਵਰਤਾਉਣ ਦਾ, ਤੇ ਜਦੋਂ ਪਿੰਡਾਂ 'ਚ ਜਾਂਦੇ ਸੀ ਉੱਥੇ ਕੋਈ ਨਹੀਂ ਸੀ ਦੇਖਿਆ ਜਾਂਦਾ, ਕਰਮਚਾਰੀ ਜਿਹੜੇ ਜਾਂਦੇ ਸੀ ਵੀ ਉਹ ਕਿਹੜੀ ਜਾਤ ਪਾਤ ਨਾਲ ਸੰਬੰਧ ਰੱਖਦਾ। ਇਹੋ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਸੰਦੇਸ਼ ਦਿੱਤਾ ਸੀ। ਸੋ ਅੱਜ ਇੱਥੇ ਅਸੀਂ ਇਕੱਠੇ ਹੋ ਕੇ ਸਾਰੇ ਇਹ ਤਿੰਨਾਂ ਪਿੰਡਾਂ ਨੂੰ 6000 ਲੀਟਰ ਬੰਨ੍ਹ ਦੀ ਮਜ਼ਬੂਤੀ ਲਈ, ਤਾਂ ਕਿ ਤੁਰੰਤ ਜਿਹੜਾ ਇਹਨਾਂ ਦਾ ਕਾਰਜ ਆ ਉਹ ਹੋ ਸਕੇ। ਬਾਕੀ ਨਹੀਂ ਆ ਗੁਰਦੁਆਰਾ ਸਾਹਿਬ ਵੀ ਤਾਰਾਂ ਦੇ ਅੰਦਰ ਆ, ਇਹਦੇ ਲਈ ਵੀ ਅਸੀਂ ਉਦੋਂ ਐਗਜ਼ੈਕਟਿਵ ਦਾ ਮਤਾ ਕੀਤਾ ਸੀ ਵੀ ਕੁਝ ਗੁਰਦੁਆਰਾ ਸਾਹਿਬਾਨ ਜਿਹੜੇ ਬਾਰਡਰ ਏਰੀਏ ਦੇ, ਜਿਨ੍ਹਾਂ ਨੂੰ ਥੋੜ੍ਹੇ ਥੋੜ੍ਹੇ ਨੁਕਸਾਨ ਹੋਏ, ਉਹਨਾਂ ਦੀ ਵੀ ਭਰਪਾਈ ਕਰਾਂਗੇ। ਇੱਕੋ ਜਿਹਾ ਨਹੀਂ ਰਹਿੰਦਾ, ਚੰਗੇ ਮਾੜੇ ਦੀ ਪਹਿਚਾਣ ਦੁੱਖ ਵੇਲੇ ਹੁੰਦੀ ਆ, ਸੁੱਖ ਵੇਲੇ ਤਾਂ ਸਾਰੇ ਆ ਕੇ ਬਹਿ ਜਾਂਦੇ ਕੋਲ। ਸੋ ਅੱਜ ਇਹਨਾਂ ਦੇ ਨਾਲ ਖੜੇ ਆ, ਪਹਿਲਾਂ ਵੀ ਨਾਲ ਖੜੇ ਸੀ, ਅਗਾਂਹ ਵੀ ਨਾਲ ਖੜੇ ਰਹਾਂਗੇ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ।